ਕਿਸ ਅਜੰਡੇ ਨੂੰ ਮੀਟਿੰਗ ਲੈ ਕੇ ਦੇਖੋ ਅੱਜ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ੀਮਰ ਪੱਪੂ ਜੀ ਔਰ ਸੀਨੀਅਰ ਲੀਡਰਸ਼ਿਪ ਸਾਡੇ ਮਾਨਯੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਔਰ ਐਲੋਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਉਹਨਾਂ ਵੱਲੋਂ ਵੈਸੇ ਵੀ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਕਿ ਜਦੋਂ ਵੀ ਹਾਊਸ ਦੀ ਕੋਈ ਮੀਟਿੰਗ ਹੁੰਦੀ ਹੈ ਉਸ ਤੋਂ ਪਹਿਲਾਂ ਪਾਰਟੀ ਲੈਵਲ ਤੇ ਇੱਕ ਮੀਟਿੰਗ ਹੁੰਦੀ ਹੈ ਪ੍ਰਧਾਨ ਜੀ ਨੂੰ ਉਹਨਾਂ ਨੇ ਉੱਪਰੋਂ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ ਕਿ ਸਾਰੇ ਕਾਉਂਸਲਰਸ ਨੂੰ ਇਕੱਠੇ ਕਰਕੇ ਕਿਉਂਕਿ ਪਹਿਲੀ ਮੀਟਿੰਗ ਆ ਕੱਲ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਬਜਟ ਮੀਟਿੰਗ ਹੋਣ ਜਾ ਰਹੀ ਹੈ ਮੈਂ ਉਸ ਤੇ ਅਸੀਂ ਅੱਜ ਕਾਉਂਸਲਰ ਸਭਾਨਾ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਵੀ ਕੀਤੀ ਹੈ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜਾ ਇਹ ਜਾਲੀ ਮੇਰੇ ਇੱਥੇ ਬੈਠਾ ਹੈ ਅੰਬਰਸਰ ਸ਼ਹਿਰ 'ਚ ਇਸ ਗੁਰੂ ਦੀ ਨਗਰੀ ਤੇ ਜਿਹੜਾ ਜਾਲੀ ਮੇਰ ਆਮ ਆਦਮੀ ਪਾਰਟੀ ਵੱਲੋਂ ਥੋਪਿਆ ਗਿਆ ਅਸੀਂ ਉਹਨੂੰ ਆਪਣਾ ਮੇਰ ਮੰਨਦੇ ਹੀ ਨਹੀਂ ਇਹਦੇ ਕੋਲ ਕੋਈ ਰਾਈਟ ਨਹੀਂ ਹੈ ਮੀਟਿੰਗ ਬੁਲਾਉਂਦਾ ਇਹਦੇ ਕੋਲ ਕੋਈ ਰਾਈਟ ਨਹੀਂ ਹੈ ਬਜਟ ਦੀ ਮੀਟਿੰਗ ਕਰਨ ਦਾ ਕਿਉਂਕਿ ਇਹ ਸਾਡਾ ਜਿਹੜਾ ਕੇਸ ਹੈ ਉਹ ਮਾਂਜੋ ਹਾਈ ਕੋਰਟ 'ਚ ਚੱਲ ਰਿਹਾ ਹੈ ਪਕੀਸ ਪੈਂਡਿੰਗ ਹੈ ਅਸੀਂ ਇਹਨੂੰ ਆਪਣਾ ਮੇਰ ਮੰਨਦੇ ਹੀ ਨਹੀਂ ਜਿਸ ਤਰੀਕੇ ਦੇ ਨਾਲ ਪਿਛਲੇ 2.5 ਸਾਲ ਇਲੈਕਸ਼ਨ ਨਹੀਂ ਹੋਈ ਔਰ ਉਦੋਂ ਵੀ ਕਾਰਪੋਰੇਸ਼ਨ ਚੱਲਦੀ ਰਹੀ ਉਦੋਂ ਵੀ ਸਾਡੇ ਕਾਰਪੋਰੇਸ਼ਨ ਦੇ ਜਿੰਨੇ ਵੀ ਮਲਾਜਮ ਉਹਨਾਂ ਨੂੰ ਤਨਖਾਵਾ ਮਿਲਦੀਆਂ ਰਹੀਆਂ ਔਰ ਜਿਹੜੀ ਇੰਪੋਰਟੈਂਟ ਚੀਜ਼ਾਂ ਸੀ ਉਹਦੇ ਵਾਸਤੇ ਸਰਕਾਰ ਆਪਣੇ ਲੈਵਲ ਤੇ ਬਜਟ ਪਾਸ ਕਰ ਸਕਦੀ ਆ ਔਰ ਉਹਨੂੰ ਆਂਦਾ ਰਿਹਾ ਔਰ ਕੰਮ ਚੱਲਦਾ ਰਿਹਾ ਅਸੀਂ ਚਾਹੁੰਦੇ ਸੀ ਕਿ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੋਂ ਸਾਡਾ ਡਿਸੀਜਨ ਫਾਈਨਲ ਨਹੀਂ ਹੁੰਦਾ ਉਤੋਂ ਜੋ ਵੀ ਫੈਸਲਾ ਨਹੀਂ ਹੁੰਦਾ 19 ਦੇਰੇ ਬਜਟ ਮੀਟਿੰਗ ਬੁਲਾਉਂਦਾ ਇਹਦਾ ਕੋਈ ਰਾਈਟ ਨਹੀਂ ਸੀ। ਸੋ ਵਿਕਾਨ ਸਿੰਘ ਉਹ ਤੇ ਓਨੈਸਟ ਉਹ ਕਹਿੰਦੇ ਜੀ ਕਿ ਅਸੀਂ ਤੇ ਇਮਾਨਦਾਰੀ ਨਾਲ ਮੇਅਰ ਬਣੇਗੇ। ਉਹ ਕਹਿੰਦੇ ਸੀ ਤੇ ਇਮਾਨਦਾਰੀ ਨਾਲ ਮੇਅਰ ਬਣੇਗਾ। ਉਹ ਕਹਿੰਦੇ ਸੀ ਤੇ ਇਮਾਨਦਾਰੀ ਨਾਲ ਮੇਅਰ ਬਣੇਗਾ ਸਾਨੂੰ ਕੋ ਚੈਲੰਜ ਕਰਦਾ। ਸੁਮੀ ਜੀ ਤੁਸੀਂ ਉਹ ਪੀਟੀਸੀ ਵਾਲੇ ਚੈਨਲਾਂ ਵਾਲਿਆਂ ਨੇ ਬੜੇ ਹੋਰ ਵੀ ਚੈਨਲਾਂ ਨੇ ਉੱਤੇ ਟੈਲੀਕਾਸਟ ਹੀ ਕਰਤਾ ਉਹਦੇ ਜੇ ਤੁਸੀਂ ਆਪ ਹੀ ਵੇਖ ਲਿਆ ਕਿ ਕਿਸ ਤਰੀਕੇ ਨਾਲ ਇਹ ਮੇਅਰ ਬਣੇ ਨੇ ਨਾ ਇਹਨਾਂ ਨੇ ਸੋਚ ਚੁੱਕੀ ਨਾਇ ਇਨਾਂ ਨੇ ਉੱਥੇ ਕੋਈ ਪ੍ਰੋਸੈਸ ਅਡਾਪਟ ਕੀਤਾ ਮੇਅਰ ਦਾ ਔਰ ਸਿਰਫ 2 2.5 ਮਿੰਟ ਦੇ ਅੰਦਰ ਅੰਦਰ ਸਾਰਾ ਹੀ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਇਲੈਕਸ਼ਨ ਇਹਨਾਂ ਨੇ ਪ੍ਰੋਸੈਸ ਕੰਪਲੀਟ ਕਰ ਦਿੱਤਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੁਣ ਤੇ ਕੋਈ ਝੂਠ ਨਹੀਂ ਰਹਿ ਗਿਆ ਅਗੇ ਦੇ ਲੋਕੀ ਸਮਝਦੇ ਹੁਣ ਕਿ ਸ਼ਾਇਦ ਅਸੀਂ ਗੱਲਾਂ ਕਰਦੇ ਪਿਆ ਹੁਣ ਤੇ ਉਹ ਵੀਡੀਓ ਵਾਇਰਲ ਹੋ ਗਈ ਚੈਨਲਾਂ 'ਚ ਓਪਨ ਹੋ ਗਿਆ ਉਹਦੇ ਤੇ ਸਾਰਿਆਂ ਨੂੰ ਕਲੀਅਰ ਹੋ ਗਿਆ ਜੀ ਇੱਥੇ ਕੋਈ ਵੀ ਇਲੈਕਸ਼ਨ ਨਾਮ ਦਾ ਪ੍ਰੋਸੈਸ ਨਹੀਂ ਕੀਤਾ ਗਿਆ 27 ਜਨਵਰੀ ਨੂੰ ਮੇਅਰ ਬਣਿਆ ਸੀ 2 ਮਹੀਨੇ ਹੋ ਗਏ ਆ ਬਜਟ ਦੀ ਮੀਟਿੰਗ ਹੋ ਗਈ ਉਸ ਤੋਂ ਪਹਿਲਾਂ ਕਿ ਹਾਊਸ ਦੀ ਮੀਟਿੰਗ ਨਹੀਂ ਹੋਣੀ ਚਾਹੀਦੀ ਸੀ ਬਿਲਕੁਲ ਦੇਖੋ ਜਦੋਂ ਵੀ ਬਜਟ ਮੀਟਿੰਗ ਕਾਲ ਹੁੰਦੀ ਹੈ ਉਸ ਤੋਂ ਪਹਿਲਾਂ ਮੇਅਰ ਵੈਸੇ ਤਾਂ ਮੇਅਰ ਹੈ ਹੀ ਨਹੀਂ ਪਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਚਾਹੀਦਾ ਸੀ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨਾਲ ਸੱਦ ਲੈਂਦੇ ਕਾਉਂਸਲਰਾਂ ਨਾਲ ਸੱਦ ਕੇ ਡਿਸਕਸ ਕਰਦੇ ਕਿ ਇਹ ਗੁਰੂ ਦੀ ਨਗਰੀ ਵਾਸਤੇ ਅਸੀਂ ਬਜਟ ਰੱਖਣ ਜਾ ਰਹੇ ਹਾਂ ਜਾਂ ਅਸੀਂ ਬਜਟ ਪੇਸ਼ ਕਰਨਾ ਚਾਹੁੰਦੇ ਹਾਂ ਤੁਹਾਡੇ ਸਾਰੇ ਨਾਲ ਡਿਸਕਸ ਕੀਤਾ ਜਾਂਦਾ ਹੈ ਔਰ ਹਮੇਸ਼ਾ ਹੀ ਹੁੰਦਾ ਹੈ ਕਿ ਕਿਸੇ ਨੂੰ ਕੋਈ ਨਹੀਂ ਬੁਲਾਇਆ ਗਿਆ ਔਰ ਨਾ ਹੀ ਕਿਸੇ ਨਾਲ ਕੋਈ ਪੁੱਛ ਕੇ ਚੋਈਆ ਇਹਨਾਂ ਨੇ ਆਪਣੀ ਮਰਜ਼ੀ ਨਾਲ ਪਿਛਲੇ ਬਜਟ ਤੋਂ ਕਾਪੀ ਪੇਸਟ ਕਰਕੇ ਬਜਟ ਪੇਸ਼ ਕਰਨ ਦੀ ਇਹਨਾਂ ਨੇ ਜਿਹੜਾ ਸਾਨੂੰ ਅਜੰਡਾ ਭੇਜਿਆ ਕਾਪੀ ਪੇਸਟ ਕਰਕੇ ਭੇਜਿਆ ਤੁਸੀਂ ਕਹਿ ਰਹੇ ਹੋ ਨਾ ਕਿ ਜਿਸ ਤਰ੍ਹਾਂ ਮੀਟਿੰਗ ਇਲੀਗਲ ਹੈ ਹਨਾ ਕੱਲ ਪਰ ਤੁਸੀਂ ਉਹਦਾ ਪਾਰਟ ਬਣਨਾ ਕੱਲ ਤਾਂ ਥੋੜਾ ਰੋਲ ਕੀ ਰਹੇਗਾ ਉੱਥੇ ਦੇਖੋ ਜੀ ਅਸੀਂ ਅਸੀਂ اپੋਜ਼ ਕਰਾਂਗੇ ਤਗੜੇ ਹੋ ਕੇ اپੋਜ਼ ਕਰਾਂਗੇ ਮੇਜੋਰਿਟੀ ਸਾਡੇ ਕੋਲ ਹੈ 44 ਕਾਉਂਸਲਰ ਅਸੀਂ ਮੇਜਰ ਮੇਜੋਰਿਟੀ ਜਿਸੀਂ ਆ ਅੱਜ ਉਸ ਚੇਅਰ ਤੇ ਉਹ ਜਾਲੀ ਮੇਅਰ ਬੈਠ ਰਿਹਾ ਉੱਥੇ ਇਹਦਾ ਕੋਈ ਰਾਈਟ ਨਹੀਂ ਉੱਥੇ ਕਾਂਗਰਸ ਦਾ ਮੇਅਰ ਬੈਠਣ ਜਾ ਰਿਹਾ ਸੀ ਤੁਸੀਂ ਕੱਲ ਕੋਈ ਕੋਈ ਉੱਥੇ ਨਹੀਂ ਕੋਈ ਗੱਲ ਕਰਦੇ ਤੁਸੀਂ ਕੀ ਕਰੋਗੇ ਤੁਹਾਡਾ ਕੀ ਅਗਲਾ ਹੈ ਦੇਖੋ ਕੱਲ ਉੱਥੇ ਅਸੀਂ ਸਾਰੇ ਨੇ ਸਲਾਹ ਕੀਤੀ ਹੈ ਅਸੀਂ ਇਸ ਬਜਟ ਨੂੰ ਕੱਲ ਪੋਸਟ ਕਰਨ ਜਾ ਰਹੇ ਹਾਂ ਅਸੀਂ ਬਜਟ ਪਾਸ ਨਹੀਂ ਹੁੰਦਾਂਗੇ ਬਾਕੀ ਉਹ ਸਹਿਮਤ ਅਕਾਲੀ ਦਲ ਭਾਜੀਪੀ ਵਾਲੇ ਉਹਨਾਂ ਉਹ ਵੀ ਦੇਖੋ ਉਹਨਾਂ ਦੀ ਪਾਰਟੀ ਲੈਵਲ ਦਾ ਫੈਸਲਾ ਹੈ ਮੈਨੂੰ ਉਮੀਦ ਹੈ ਕਿ ਉਹ ਵੀ ਕੋਈ ਬਜਟ ਦੇ ਹੱਕ 'ਚ ਨਹੀਂ ਹੋਣਗੇ ਕਿਉਂਕਿ ਉਹਨਾਂ ਨੂੰ ਵੀ ਬਜਟ ਤੋਂ ਪਹਿਲਾਂ ਬੁਲਾਇਆ ਨਹੀਂ ਗਿਆ ਨਾ ਉਹਨਾਂ ਨੇ ਡਿਸਕਸ ਕੀਤਾ ਗਿਆ ਮੈਨੂੰ ਉਮੀਦ ਹੈ ਕਿ ਉਹ ਵੀ ਕੱਲ ਅਪੋਜ਼ ਕਰਨਗੇ ਔਰ ਇਹ ਬਜਟ ਜਿਹੜਾ ਪਾਸ ਕਰਨ ਵਾਸਤੇ ਮжоਰਿਟੀ ਚਾਹੀਦੀ ਹੈ ਮжоਰਿਟੀ ਉਹਨਾਂ ਕੋਲ ਹੈ ਨਹੀਂ ਬਿਨਾ ਮжоਰਿਟੀ ਤੋਂ ਬਜਟ ਪਾਸ ਨਹੀਂ ਕੀਤਾ ਜਾ ਸਕਦਾ ਬਜਟ ਪਾਸ ਨਹੀਂ ਹੁੰਦਾ ਤੇ ਇਫੈਕਟ ਹੋਣਗੇ ਕੰਮ ਜਿਹੜੇ ਡਿਵੈਲਪਮੈਂਟ ਦੇ ਸ਼ਹਿਰ ਦੇ ਨਹੀਂ ਦੇਖੋ ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਖਿਲਾਫ ਨਹੀਂ ਅਸੀਂ ਲੋਕਾਂ ਦੇ ਨਾਲ ਲੋਕਾਂ ਤੋਂ ਵੋਟਾਂ ਲੈ ਕੇ ਜਿੱਤਿਆ ਲੋਕਾਂ ਦਾ ਵਾਅਦਾ ਕੀਤਾ ਹੈ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਡਿਵੈਲਪਮੈਂਟ ਕਰਾਉਣ ਦੇ ਹੱਕ 'ਚ ਹਾਂ ਬਟ ਇਸ ਤਰੀਕੇ ਨਾਲ ਇਹ ਡਵੈਲਪਮੈਂਟ ਗਲਤ ਤਰੀਕੇ ਨਾਲ ਨਹੀਂ ਕੀਤਾ ਜਾਏਗਾ ਡਵੈਲਪਮੈਂਟ ਹੋਏਗੀ ਔਰ ਪਿਛਲੇ 2 ਸਾਲ ਜੇ ਇਲੈਕਸ਼ਨ ਨਹੀਂ ਹੋਈ ਉਦੋਂ ਵੀ ਤੇ ਬਜਟ ਪਾਸ ਹੁੰਦਾ ਕਮਿਸ਼ਨਰ ਦੀ ਕੰਪੀਟੈਂਟ ਅਥਾਰਟੀ ਹੈ ਕਮਿਸ਼ਨਰ ਆਪਣੇ ਲੈਵਲ ਤੇ ਬਜਟ ਪੇਸ਼ ਕਰਦਾ ਸਰਕਾਰ ਨੂੰ ਔਰ ਸਰਕਾਰ ਉਹਨੂੰ ਪਾਸ ਕਰ ਸਕਦੀ ਹੈ ਮੇਅਰ ਉਹਨਾਂ ਨੇ ਪਾਸ ਕਰ ਲਿਆ ਮੇਅਰ ਬਣਾ ਲਿਆ ਉਸ ਤਰ੍ਹਾਂ ਬਜਟ ਵੀ ਕਰ ਕਰ ਦੇ ਦੇਖੋ ਉਹ ਸਾਡਾ ਕੇਸ ਬਾਜੋਖ ਹਾਈ ਕੋਰਟ ਦੇ ਚੱਲ ਰਿਹਾ ਹੈ ਉਹ ਅੱਜ ਵੀ ਅਸੀਂ ਉਹਨੂੰ ਜਾਲੀ ਮੇਅਰ ਡਿਕਲੇਅਰ ਕੀਤਾ ਮੈਂ ਨਹੀਂ ਅੱਜ ਸ਼ਹਿਰ ਦਾ ਬੱਚਾ ਬੱਚਾ ਉਹਨੂੰ ਜਾਲੀ ਮੇਅਰ ਕਹਿੰਦਾ ਹੈ ਉਹਨੂੰ ਆਪ ਨੂੰ ਪਤਾ ਹੈ ਕਿ ਉਹਨੇ ਉਤਰ ਜਾਣਾ ਅੱਜ ਜੋ ਉੱਤੇ ਹੋ ਰਹੀ ਹੈ ਜਿੰਨੀ ਜਿਸ ਲੈਵਲ ਤੇ ਕਾਰਪੋਰੇਸ਼ਨ ਚ ਕਰਪਸ਼ਨ ਇਸ ਵੇਲੇ ਹੋ ਰਹੀ ਹੈ ਸ਼ਹਿਰ ਤੇ ਜਿੰਨੀ ਇਲੈਗਲ ਕੰਸਟਰਕਸ਼ਨ ਹੋ ਰਹੀ ਹੈ ਸਾਡੇ ਕੋਲ ਲੋਕੀ ਆ ਰਹੇ ਨੇ ਸਾਡੇ ਕੋਲ ਦੇ ਪ੍ਰੂਫ ਨੇ ਉਹ ਵੀ ਅਸੀਂ ਜਲਦੀ ਮੀਡੀਆ ਅੱਗੇ ਉਹਨੂੰ ਓਪਨ ਕਰਾਂਗੇ ਇਹ ਜਿਸ ਤਰੀਕੇ ਨਾਲ ਮੇਅਰ ਬਣਿਆ ਜਿੰਨੇ ਕੇ ਪੈਸੇ ਜੋ ਵੀ ਮੈਂ ਬਾਅਦ ਵਿੱਚ ਉਸ ਨੂੰ ਓਪਨ ਨਹੀਂ ਕਰਨਾ ਹਾਂਗਾ ਉਹ ਤੁਹਾਨੂੰ ਸਾਰਿਆਂ ਨੂੰ ਕਰਾਂਗਾ ਔਰ ਅੱਜ ਸ਼ਹਿਰ ਦੇ ਕਾਰਪੋਰੇਸ਼ਨ ਜਿੰਨੀ ਕਿ ਕਰਪਸ਼ਨ ਹੋ ਚੁੱਕੀ ਹੈ ਇਹ ਸਿਰਫ ਸਿਰਫ ਇਹ ਜਾਲੀ ਮੇਅਰ ਦੇ ਸਿਰ ਤੇ ਹੋ ਰਹੀ ਹੈ ਔਰ ਇਹ ਆਪ ਇਨਵੋਲਵ ਹੋ ਕੇ ਜਿਹੜੀ ਕਰਪਸ਼ਨ ਕਰ ਰਿਹਾ ਅੱਛਾ ਸਰ ਉਹ ਉਹਨਾਂ ਨੇ ਭਾਜੀਪੀ ਨੇ ਆਪਣਾ ਲੀਡਰ ਆਫ oppositon ਵਿੱਚ ਹੁੰਦਾ ਤੁਸੀਂ ਵੀ ਆਪਣਾ ਕੋਈ ਲੀਡਰ ਆਫ oppositon ਚੁਣਦੇ ਦੇਖੋ ਅਸੀਂ ਤੇ ਮੈਜੋਰਟੀ 'ਚ ਅਸੀਂ ਕਿਉਂ ਆਪਣਾ oppositon ਲੀਡਰ ਚੁਣਾਂਗੇ ਅਸੀਂ ਆਪਾਂ ਨੂੰ ਅਸੀਂ ਅਸੀਂ ਮੈਜੋਰਟੀ 'ਚ ਆ ਅਸੀਂ ਆਪਣਾ ਮੇਅਰ ਬਣਾਵਾਂਗੇ ਕਾਂਗਰਸ ਪਾਰਟੀ ਮੇਅਰ ਬਣਾਏਗੀ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਈਆਂ ਲੋਕਾਂ ਨੇ ਕਾਂਗਰਸ ਦੇ ਕਾਉਂਸਲਰ ਜਿਤਾਏ ਨੇ ਔਰ ਕਾਉਂਸਲਰ ਜਿਹੜਾ ਮੇਅਰ ਹੈ ਉਹ ਕਾਂਗਰਸ ਦਾ ਬਣਦਾ ਲੀਡਰ ਆਫ oppositon ਕੌਣ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਅਸੀਂ ਮੰਨਦੇ ਨਹੀਂ ਦੀ ਅਸੀਂ ਦਾ ਆਪਣਾ ਮੇਅਰ ਆ ਠ ਜਿਹੜੇ ਆਪੋਜੀਸ਼ਨ ਜਿਹੜਾ ਉਹ ਮੰਨੇਗਾ ਅਜੀ ਆਪੋਜੀਸ਼ਨ ਜਿ ਆਪਣੇ ਆਪ ਨੂੰ ਗਿੰਦੇ ਨਹੀਂ ਹੈ ਜੀ ਅਸੀਂ ਆਪੋਜੀਸ਼ਨ ਜ ਆਪਣੇ ਆਪ ਨੂੰ ਮੰਨਦੇ ਨਹੀਂ ਜਦ ਅਸੀਂ ਹੈ ਹੀ ਮੈਜੋਰਟੀ ਜਦ ਅਸੀਂ ਆਪਣੇ ਆਪ ਨੂੰ ਆਪੋਜੀਸ਼ਨ ਜ ਮੰਨਦੇ ਦੇਖੋ ਵਿਕਾਸ ਜਿਹੜਾ ਲੀਡਰ ਆਫ ਹਾਊਸ ਹੈ ਕਾਹਦੇ ਕਿਸ ਝੰਡੇ ਨੂੰ ਮਿੱਟੀ ਵਿੱਚ ਲਿਆ ਕੇ ਦੇਖੋ ਅੱਜ